ਕਰੋ ਕਿਰਪਾ ਜੀ। ਦੀਨ ਦੁਨੀ ਦਾ, ਸਾਰੇ ਵੀਰ ਸਾਰੀਆਂ ਭੈਣਾਂ ਕਿਰਪਾ ਕਰਿਓ। ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ, ਛਠਮ ਪੀਰ ਬੈਠਾ ਗੁਰ ਭਾਰੀ। ਕਰੋ ਕਿਰਪਾ। ਛਠਮ ਪੀਰ, ਫਿਰ ਬੋਲੋ ਛਠਮ ਪੀਰ। ਆਵਾਜ਼ ਨਹੀਂ ਆਈ ਅਜੇ ਸਾਰਿਆਂ ਦੀ। ਛਠਮ ਪੀਰ ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਦਲ ਪੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਇਆਲਾ। ਚੜ੍ਹਦੀ ਕਲਾ ਚ ਰਾਖੋ ਰਾਖਨਹਾਰ ਦਇਆਲਾ, ਮੇਰਾ ਸਤਿਗੁਰ ਰਖਵਾਲਾ ਹੋਵਾ, ਮੇਰਾ ਸਤਿਗੁਰ। ਸੱਚੇ ਸਤਿਗੁਰੂ ਜੀ, ਦੀਨ ਦੁਨੀਆ ਦੇ ਮਾਲਕ, ਤਖਤਾਂ ਤਾਜਾਂ ਦੇ ਮਾਲਕ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕੇ ਮੀਰੀ ਪੀਰੀ ਦੇ ਮਾਲਕ, ਮੀਰੀ ਪੀਰੀ ਖੜਗ ਕੇ ਦਾਤੇ ਗੁਰ ਅਰਜਨ ਕੇ ਨੰਦ, ਤਵ ਚਰਨ ਮਮ ਬੰਦਨਾ ਕਰੂੰ ਦੋਏ ਕਰ ਬੰਦ। ਮੋਹ ਪੰਕਜ ਮਹਿ ਫਾਥਿਆ, ਮਾਇਆ ਲਗ ਮਮ ਹੋੜ। ਬੰਧਨ ਮੁਕਤ ਕਰਾਵੋ ਸਤਿਗੁਰ ਤੁਮ ਹੋ ਦਾਤਾ ਬੰਦੀ ਛੋੜ। ਬੰਦੀ ਛੋੜ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੱਚੇ ਸਤਿਗੁਰੂ ਜੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸਰਈਏ। ਯਾਦ ਰੱਖਿਓ, ਪੰਜ ਜਥਿਆਂ ਦੇ ਜਥੇਦਾਰ ਥਾਪਣ ਵਾਲੇ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਲੋਹਗੜ੍ਹ ਦਾ ਕਿਲ੍ਹਾ ਬਣਾਉਣ ਵਾਲੇ, ਚਾਰ ਜੰਗਾਂ ਲੜਨ ਵਾਲੇ। ਹੋਰ ਅਰਜ਼ ਕਰਾਂ ਤੁਹਾਡੇ ਚਰਨਾਂ 'ਚ ਗੁਰੂ ਕੀ ਸੰਗਤ ਜੀ, ਚਾਰ ਧੂਣਿਆਂ ਦੀ ਸਥਾਪਨਾ ਕਰਨ ਵਾਲੇ, ਧੰਨ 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 ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ, ਤਿਨਾਂ ਦੇ ਪ੍ਰਕਾਸ਼ ਪੁਰਬ ਦੇ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਅੱਜ ਰਾਤਰੀ ਦੇ ਵਿਸ਼ੇਸ਼ ਦੀਵਾਨ ਗੁਰੂ ਮਾਨਿਓ ਗ੍ਰੰਥ ਸੇਵਾ ਸੁਸਾਇਟੀ, ਸਮੂਹ ਨੌਜਵਾਨ ਵੀਰ, ਪ੍ਰਬੰਧਕ ਵੀਰ, ਗੁਰਦੁਆਰਾ ਗਰਨਾ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਅੱਜ ਰਾਤਰੀ ਦੇ ਵਿਸ਼ੇਸ਼ ਗੁਰਮਤਿ ਸਮਾਗਮ ਦੀਵਾਨ ਸਜ ਰਹੇ ਹਨ। ਦਾਸਰੇ ਤੋਂ ਪਹਿਲਾਂ ਭਾਈ ਬਲਬੀਰ ਸਿੰਘ ਜੀ, ਭਾਈ ਸਿਮਰਨਜੀਤ ਸਿੰਘ ਜੀ, ਭਾਈ ਅਰਸ਼ਦੀਪ ਸਿੰਘ ਜੀ ਅਤੇ ਭਾਈ ਮੰਗਲ ਸਿੰਘ ਜੀ, ਚਾਰ ਜਥੇ ਆਪ ਜੀ ਨੂੰ ਗੁਰੂ ਕੀ ਬਾਣੀ ਦੇ ਹਰ ਜਸ ਕੀਰਤਨ ਦੇ ਨਾਲ ਨਿਹਾਲ ਕਰਕੇ ਗਏ ਹਨ। ਆਓ ਸੰਖੇਪ ਜਿਹਾ ਸਮਾਂ, ਜਿੰਨਾ ਸਮਾਂ ਹੈ, ਸਮੇਂ ਦੇ ਦਾਇਰੇ ਵਿੱਚ ਰਹਿ ਕੇ ਕੁਝ ਕੁ ਬੇਨਤੀਆਂ ਆਪ ਜੀ ਦੇ ਸਨਮੁਖ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਸਤਿਗੁਰੂ ਜੀ ਦੇ ਇਤਿਹਾਸ ਵਿੱਚੋਂ, ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਦਾ ਯਤਨ ਕਰਾਂ ਜੀ। ਇਕਾਗਰਤਾ ਦੀਆਂ ਦਾਤਾਂ ਆਪ ਸਮੁੱਚੀ ਸੰਗਤ ਬਖਸ਼ਿਸ਼ ਕਰਿਓ। ਆਓ ਸਮੁੱਚੀ ਹੀ ਸੰਗਤ ਪਿਆਰ ਵਿੱਚ ਭਿੱਜ ਕੇ ਬੁਲੰਦ ਆਵਾਜ਼ ਤੇ ਚੜ੍ਹਦੀ ਕਲਾ ਵਿੱਚ ਫਤਿਹ ਦਾ ਸਿਮਰਨ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਪਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਦੀਨ ਦੁਨੀ ਦਾ ਪਾਤਸ਼ਾਹ ਕਹਿੰਦੇ ਆ, ਆਪਾਂ ਮੀਰੀ ਪੀਰੀ ਦੇ ਮਾਲਕ ਵੀ ਕਹਿੰਦੇ ਆ, ਆਪਾਂ ਬੰਦੀ ਛੋੜ ਸਤਿਗੁਰੂ ਵੀ ਕਹਿੰਦੇ ਆ, ਆਪਾਂ ਛਠਮ ਪੀਰ ਵੀ ਕਹਿੰਦੇ ਆ ਤੇ ਚੇਤੇ ਰੱਖਿਓ ਗੁਰ ਭਾਰੀ ਵੀ ਆਖਿਆ ਜਾਂਦਾ ਹੈ। ਹੋਰ ਅਰਜ਼ ਕਰਾਂ ਤੁਹਾਡੇ ਚਰਨਾਂ 'ਚ ਗੁਰੂ ਕੀ ਸੰਗਤ ਜੀ, ਪੜੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਜਾਂ ਹੋਰ ਆਪਾਂ ਵਿਦਵਾਨਾਂ ਨੂੰ ਪੜ੍ਹੀਏ, ਬਹੁਤ ਤਖੱਲਸ ਨੇ ਜਿਹੜੇ ਧੰਨ ਗੁਰੂ ਹਰਗੋਬਿੰਦ ਸਾਹਿਬ ਦਾਤਾ ਜੀ ਦੇ ਨਾਂ ਨਾਲ ਜੁੜਦੇ ਨੇ। ਆਓ ਗੁਰੂ ਕੀ ਸੰਗਤ, ਜਿੰਨੇ ਗੁਰੂ ਚਰਨਾਂ 'ਚ ਜੁੜ ਬੈਠੇ ਹੋ, ਕਿਸੇ ਵੀ ਗੁਰੂ ਕੇ ਪਿਆਰੇ ਦੀ ਰਸਨਾ, ਕਿਸੇ ਵੀ ਮਾਈ ਭਾਈ ਦੀ ਰਸਨਾ, ਸਤ ਸੰਗਤ ਵਿੱਚ ਜੁੜ ਬੈਠੇ ਗੁਰੂ ਕੇ ਪਿਆਰੇ ਦੀ ਰਸਨਾ ਫਤਿਹ ਦੇ ਸਿਮਰਨ ਤੋਂ ਵਾਂਝੀ ਨਾ ਰਹੇ। ਦਾਤਾ ਮਿਹਰ ਕਰੇ, ਇੰਨੀ ਕੁ ਸੁਰਤ ਜੁੜ ਕੇ ਸਾਡੇ ਧੁਰ ਅੰਦਰੋਂ ਵਾਹਿਗੁਰੂ ਦੀ ਵਾਹਿਗੁਰੂ ਸਿਮਰਨ ਦੇ ਰਾਹੀਂ ਫਤਿਹ ਦਾ ਉਚਾਰਨ ਹੋਵੇ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਦਾਤਾ ਤਰੁੱਠ ਕੇ ਤੁਹਾਡੀਆਂ ਝੋਲੀਆਂ ਦਾਤਾਂ ਦੇ ਨਾਲ ਭਰ ਦੇਣ।